ਆਪਣੀਆਂ ਮੰਗਾਂ ਨੂੰ ਲੈ ਕੇ ਤੇਰਾਂ ਤਰੀਕ ਤੋਂ ਕਿਸਾਨ ਪੰਜਾਬ ਹਰਿਆਣੇ ਦੇ ਬਾਰਡਰਾਂ ਦੇ ਉੱਪਰ ਬੈਠੇ ਨੇ, ਪਰ ਲੇਕਿਨ ਜਿਵੇਂ ਟਿੱਕਰੀ ਜਿਹੜਾ ਸਿੰਘੂ ਬਾਰਡਰ ਦੇ ਉੱਪਰ ਜਿਹੇ ਜਿਹੇ ਹਾਲਾਤ ਸੀ, ਉਹ ਜਿਹੇ ਹੁਣ ਹਰਿਆਣਾ ਦੇ ਬਾਰਡਰਾਂ ਦੇ ਉੱਪਰ। ਤੁਸੀਂ ਦੇਖੋ ਕਿ ਜਿਹੜੇ ਕਿਸਾਨ ਧਰਨੇ 'ਚ ਬੈਠੇ ਨੇ ਤਾਂ ਆਸ-ਪਾਸ ਦੇ ਜਿਹੜੇ ਏਰੀਏ ਦੇ ਲੋਕ ਨੇ, ਜਿਹੜੇ ਨੇੜੇ ਦੇ ਲੋਕ ਨੇ, ਉਹ ਇਹਨਾਂ ਕਿਸਾਨਾਂ ਦੇ ਲਈ ਦਿਨ ਰਾਤ ਜਿਹੜੇ ਇੱਥੇ ਹਾਜ਼ਰ ਨੇ, ਦਿਨ ਰਾਤ ਰਹਿ ਕੇ ਇੱਥੇ ਇਹਨਾਂ ਦੇ ਖਾਣ ਪੀਣ ਦਾ ਪ੍ਰਬੰਧ ਕਰ ਰਹੇ ਨੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਪਕੌੜਿਆਂ ਦਾ ਜਿਹੜਾ ਲੰਗਰ ਹੈ ਜਿਹੜਾ ਉਹ ਚੱਲਦਾ। ਤੁਸੀਂ ਦੇਖੋ ਟਰਾਲੀ ਨੂੰ ਉਹਨਾਂ ਨੇ ਆਪਣਾ ਜਿਹੜਾ ਰਸੋਈ ਘਰ ਬਣਾਇਆ ਹੈ, ਟਰਾਲੀ ਦੇ ਵਿੱਚ ਪੱਕੇ ਜਿਹੜੀਆਂ ਇੱਟਾਂ ਲਾ ਕੇ ਜਿਹੜਾ ਚੁੱਲ੍ਹਾ ਬਣਾਇਆ ਹੋਇਆ ਹੈਗਾ ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸੇ ਤਰ੍ਹਾਂ ਜਿਹੜੇ ਬ੍ਰੈਡ ਪਕੌੜੇ, ਉਸ ਤੋਂ ਬਾਅਦ ਗੋਭੀ ਵਾਲੇ ਪਕੌੜੇ ਜਾਂ ਫਿਰ ਜਿਹੜੇ ਆਲੂ ਪਕੌੜੇ ਨੇ ਜਿਹੜੇ, ਉਹ ਕਈ ਤਰ੍ਹਾਂ ਦੇ ਪਕੌੜੇ ਜਿਹੜੇ ਸ਼ਾਮ ਤੱਕ ਜਿਹੜੇ ਚੱਲਦੇ ਨੇ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਹੈ ਇਸੇ ਤਰ੍ਹਾਂ, ਕਿਉਂਕਿ ਇੱਥੋਂ ਮਹਿਜ ਕਹਿ ਸਕਦੇ ਹਾਂ ਕਿ ਤਿੰਨ ਸੌ ਮੀਟਰ ਦੀ ਦੂਰੀ ਦੇ ਉੱਪਰ ਜਿਹੜਾ ਬਾਰਡਰ ਹੈ ਜਿੱਥੇ ਕਿਸਾਨਾਂ ਨੂੰ ਰੋਕਿਆ ਗਿਆ ਹੈਗਾ ਜਿਹੜੀਆਂ ਸੀਮੈਂਟਡ ਦੀਵਾਰਾਂ ਬਣਾ ਕੇ। ਪਰ ਸਾਫ਼ ਸਫਾਈ ਦਾ ਧਿਆਨ ਨਾਲ ਦੀ ਨਾਲ ਕਿਸਾਨ ਜਿਹੜੇ ਰੱਖ ਰਹੇ ਨੇ। ਬਹੁਤ ਆਪਣੇ ਆਪ ਦੇ ਵਿੱਚ ਕੁਝ ਬਹੁਤ ਕੁਝ ਬਿਆਨ ਕਰਦੀਆਂ ਤਸਵੀਰਾਂ ਨੇ, ਜਦੋਂ ਬਜ਼ੁਰਗ, ਨੌਜਵਾਨ, ਬੱਚੇ ਸਾਰੇ ਇੱਕ ਇੱਕ ਮੰਚ ਤੇ ਰਹਿੰਦੇ ਨੇ ਜਦੋਂ ਲੜਾਈ ਲੜਨੀ ਆ। ਨਾਲ ਦੀ ਨਾਲ ਜਿੱਥੇ ਜਗ੍ਹਾ ਦੇ ਉੱਪਰ ਰੋਡ ਦੇ ਉੱਪਰ ਬੈਠੇ ਨੇ ਉੱਥੇ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ, ਕੋਈ ਸਫਾਈ ਦਾ ਜਿਹੜਾ ਧਿਆਨ ਆ ਕਹਿ ਸਕਦੇ ਆ ਨਾਲ ਦੀ ਨਾਲ ਜਿਹੜਾ ਉਹ ਰੱਖਿਆ ਰਿਹਾ। ਬਾਈ ਜੀ ਕੀ ਨਾਮ ਆ, ਕਿਹੜੇ ਪਿੰਡ ਤੋਂ ਆਏ ਹੋ?
ਗੁਰਪ੍ਰੀਤ ਸਿੰਘ ਜੀ, ਸਾਡਾ ਪਿੰਡ ਹੈ ਚਿੱਚੜ ਵਾਲਾ ਜੀ।
ਹੂੰ, ਲਾਗੇ ਹੀ ਪਿੰਡ ਬਾਤ ਕਿਲੋ।
ਹਾਂਜੀ, ਇੱਥੋਂ ਆਉਣਾ ਬਾਰਾਂ ਤੇਰਾਂ ਕਿਲੋਮੀਟਰ ਦੂਰ ਜੀ। ਹਾਂਜੀ,
ਅੱਛਾ, ਕਿੰਨੇ ਦਿਨਾਂ ਤੋਂ ਸ਼ੁਰੂ ਕਰਿਆ ਉਰੇ ਤੁਸੀਂ?
ਅਸੀਂ ਜਿੱਦਣ ਦਾ ਸ਼ੁਰੂ ਹੋਇਆ ਧਰਨਾ ਇੱਥੋਂ ਤੇਰਾਂ ਤਰੀਕ ਤੋਂ ਸ਼ੁਰੂ ਕੀਤਾ ਲੰਗਰ ਅਸੀਂ। ਹਾਂਜੀ, ਅਸੀਂ ਕਦੇ ਲੈ ਕੇ ਆਉਣੇ ਆ ਮੱਠੀਆਂ ਦਾ, ਕਦੇ ਚੌਲਾਂ ਦਾ ਜੀ, ਕਦੇ ਦਾਲ ਫੁਲਕਾ ਜੀ, ਡੇਲੀ ਬਦਲ ਬਦਲ ਕੇ ਲੰਗਰ ਲੈ ਕੇ ਆ ਰਹੇ ਹਾਂ ਜੀ। ਹਾਂਜੀ।
ਅੱਛਾ ਬਾਈ ਜੀ, ਜਿਵੇਂ ਹੁਣ ਪਕੌੜੇ ਦੇ ਰਹੇ ਹੋ ਤੁਸੀਂ, ਜਿਹੜੇ ਗਰਮ ਗਰਮ ਪਕੌੜੇ ਕੱਢ ਰਹੇ ਹੋਗੇ, ਕਿਵੇਂ ਲੱਗਦਾ ਥੋੜੀ ਦੂਰ ਥੋੜੀ ਦੂਰੀ ਦੇ ਉੱਪਰ ਕੁਝ ਦਿਨ ਪਹਿਲਾਂ ਹਾਲਾਤ ਬਣੇ, ਆਂਸੂ ਗੈਸ ਚੱਲਿਆ, ਚੀਜ਼ਾਂ ਚੱਲੀਆਂ, ਪਰ ਤੁਸੀਂ ਇੱਥੇ ਜਿਹੜਾ ਖਾਣਾ ਵਰਤਾ ਰਹੇ ਹੋ?
ਹਾਂਜੀ, ਆਪਾਂ ਪਕੌੜਿਆਂ ਦਾ ਲੰਗਰ ਲਾਇਆ ਜੀ ਇੱਥੇ। ਹਾਂਜੀ।
ਬਾਈ ਜੀ ਫਿਰ ਰੋਜ਼ ਇੱਕੇ ਤਰ੍ਹਾਂ ਦੇ ਕੱਢਦੇ ਹੋ?
ਹਾਂਜੀ, ਨਹੀਂ ਜੀ ਨਹੀਂ, ਦੋ ਤਿੰਨ ਪ੍ਰਕਾਰ ਦੇ, ਗੋਭੀ ਦੇ, ਆਲੂ ਪਾਲਕ, ਖੁੰਬਾਂ ਦੇ ਜੀ, ਤੇ ਬ੍ਰੈਡ ਵੀ ਨਾਲ ਚੱਲੇ ਨੇ ਜੀ। ਚਾਰ ਪ੍ਰਕਾਰ ਦੇ ਪਕੌੜੇ। ਲੰਗਰ ਬਾਬੇ ਨਾਨਕ ਦਾ ਹੈ ਜੀ, ਸੰਗਤ ਦਾ ਸੰਯੋਗ ਹੈ ਜੀ।
ਤੁਹਾਨੂੰ ਦਿਖਾਈ ਜਾਣ ਕਿਸ ਤਰ੍ਹਾਂ ਜਿਹੜਾ ਰਸੋਈ ਦੇ ਵਿੱਚ ਜਿਹੜਾ ਇਹਨਾਂ ਨੇ ਚੁੱਲ੍ਹਾ ਜਿਹੜਾ ਇੱਥੇ ਬਣਾਇਆ ਹੈਗਾ, ਜਿਹੜੇ ਜਿਹੜੇ ਪਕੌੜੇ ਨੇ ਜਿਹੜੇ ਉਹ ਉਹ ਇਸ ਸਮੇਂ ਇੱਥੇ ਬਣ ਰਹੇ ਨੇ। ਵੱਡੀ ਗਿਣਤੀ 'ਚ ਬਜ਼ੁਰਗ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਪੂ ਜੀ ਕੀ ਨਾਮ ਆ, ਕਿੱਥੋਂ ਆਏ ਹੋ ਤੁਸੀਂ?
ਅਸੀਂ ਹਰਿਆਣੇ ਦੇ ਹਾਂ ਜੀ।
ਹਰਿਆਣੇ ਤੋਂ ਆਏ ਹੋਗੇ।
ਹਾਂਜੀ।
ਅੱਛਾ, ਰੋਜ਼ ਆਉਣੇ ਹੋ ਜਾਂ ਫਿਰ ਅੱਜ ਹੀ ਆਏ ਹੋ?
ਨਹੀਂ, ਰੋਜ਼ ਆਉਂਦੇ ਹਾਂ, ਤੇਰਾਂ ਤੇਰਾਂ ਤਰੀਕ ਤੋਂ ਲੈ ਕੇ ਆਉਂਦੇ ਹਾਂ ਆਪਾਂ।
ਅੱਛਾ, ਕਿਵੇਂ ਲੱਗਦਾ ਹਰਿਆਣਾ ਦੇ ਪਾਸੇ ਜਾਣ ਨਹੀਂ ਦਿੱਤਾ ਗਿਆ, ਪਰ ਤੁਸੀਂ ਆ ਜਾ ਰਹੇ ਹੋ, ਮਤਲਬ ਕਿ ਜੋਖਮ ਦੇ ਵਿੱਚ ਪਾ ਕੇ ਆਉਂਦੇ ਹੋ?
ਹਾਂਜੀ ਹਾਂਜੀ, ਪਿੰਡਾਂ ਦੇ ਵਿੱਚੋਂ ਦੀ ਹੋ ਕੇ ਆਉਂਦੇ ਹਾਂ ਅਸੀਂ। ਹਾਂਜੀ।
ਇੱਥੇ ਆ ਕੇ ਹੌਸਲਾ ਵਧਾਉਂਦੇ ਫਿਰ ਇਹਨਾਂ?
ਹਾਂਜੀ, ਬਹੁਤ ਜ਼ਿਆਦਾ ਹੌਸਲਾ ਵਧਾਉਂਦੇ ਹਾਂ ਜੀ ਇਹਨਾਂ ਦਾ। ਆਪਣੇ ਭਰਾ ਆਏ ਨੇ ਕਿਸਾਨ, ਕਿਸਾਨਾਂ ਦਾ ਮਸਲਾ ਕੋਈ ਇਹ ਨਹੀਂ ਵੀ ਇਹਨਾਂ ਦਾ ਮਸਲਾ ਵੱਖਰਾ, ਸਾਡਾ ਵੱਖਰਾ, ਇੱਕ ਮਸਲਾ ਸਭ ਦਾ। ਤੇ ਆਪਣੇ ਹੱਕਾਂ ਲਈ ਆਏ ਨੇ, ਹੱਕ ਲੈ ਕੇ ਹਟਾਂਗੇ, ਭਾਵੇਂ ਅੱਜ ਦੇ ਦੇ ਮੋਦੀ, ਭਾਵੇਂ ਕੱਲ੍ਹ ਦੇ ਦੇ। ਹਾਂਜੀ।
ਅਸੀਂ ਲੈ ਕੇ ਜਾਵਾਂਗੇ, ਜਾਂ ਮਰਾਂਗੇ ਜਾਂ ਮਾਰਾਂਗੇ, ਹੋਰ ਸਾਡੀ ਕੋਈ ਵਾਹ ਨਹੀਂ।
ਅੱਛਾ ਬਾਪੂ ਜੀ, ਐਨਕਾਂ ਦੂਜੀਆਂ ਲਾਈਆਂ ਨੇ ਵੀ ਅੱਖਾਂ 'ਚ ਜਿਹੜਾ ਧੂੰਆਂ ਧੂੰਆਂ
ਨਹੀਂ, ਅੱਖਾਂ ਮੇਰੀਆਂ ਬਣੀਆਂ ਨੇ। ਮੈਂ ਸਾਬਕਾ ਫੌਜੀ ਹਾਂ, ਅਠਾਰਾਂ ਸਾਲ ਨੌਕਰੀ ਕਰਕੇ ਨਾਇਬ ਸੂਬੇਦਾਰੀ ਪੈਨਸ਼ਨ ਆਇਆ।
ਆਰਾ ਫੇਰ ਵੀ ਇੱਥੇ ਸੇਵਾ 'ਚ ਹਿੱਸਾ ਦੇ ਰਹੇ ਹਾਂ।
ਮਿਲਟਰੀ ਦੇ ਵਿੱਚ ਰਹੇ ਹੋਵੋਗੇ, ਹੁਣ ਕਿਸਾਨ ਤੇ ਜਵਾਨ ਬਿਲਕੁਲ ਸਾਹਮਣੇ ਹੈਗਾ, ਹੁਣ ਕਿਵੇਂ ਲੱਗਦਾ ਤੁਹਾਨੂੰ ਉਰੇ ਹੁਣ?
ਸਾਨੂੰ ਤੇ ਇੱਕ ਉਧਰ ਜਿਹੜੇ ਕ- ਜ- ਜਵਾਨ ਉਹ ਵੀ ਸਾਡੇ ਆ, ਇੱਧਰ ਕਿਸਾਨ ਵੀ ਸਾਡਾ, ਅਸੀਂ ਵਿਚਾਲੇ ਮਰ ਰਹੇ ਹਾਂ। ਇਹ ਸਾਨੂੰ ਇੱਕ ਐਸੇ ਹਿਸਾਬ ਨਾਲ ਮਾਰਿਆ ਜਾ ਰਿਹਾ ਮਹਿੰਗਾਈ ਨੇ ਹਰ ਇੱਕ ਕੰਮ ਦੇ ਪੱਖੋਂ।
ਕਿਹੜਾ ਪਿੰਡ ਆ ਤੁਹਾਡਾ?
ਚਿੱਚੜ ਵਾਲਾ।
ਉਹ ਲਾਗੇ ਹੀ ਹੈ ਪਿੰਡ।
ਹਾਂਜੀ, ਇਹ ਮੇਰੇ ਪਿੰਡ ਦਾ ਹੀ ਲੰਗਰ ਆ।
ਲੰਗਰ ਤੁਸੀਂ
ਹਾਂਜੀ
ਅੱਛਾ, ਫਿਰ ਲਗਾਤਾਰ ਤੁਸੀਂ ਇੱਥੇ ਆ ਕੇ ਸੇਵਾ ਕਰਦੇ ਹੋ ਉਰੇ ਆ ਕੇ?
ਹਾਂਜੀ। ਬਾਕੀ ਆ ਜਿਹੜੇ ਬਾਹਰੋਂ ਆਏ ਨੇ ਪਿੱਛੋਂ ਉੱਧਰੋਂ ਬਾਰਡਰ ਵੱਲੋਂ, ਉਹਨਾਂ ਦੀ ਅਸੀਂ ਇੱਥੇ ਚਾਹ ਪਾਣੀ ਆਗਤ ਭਾਗਤ ਜਿੰਨੀ ਵੀ ਸਾਥੋਂ ਹੁੰਦੀ ਉਨੀ ਕਰਦੇ ਆ ਜੀ।
ਦੇਖਦੇ ਹਾਂ ਕਿ ਬਹੁਤ ਤਸਵੀਰਾਂ ਇੱਥੇ ਭਾਵੁਕ ਕਰਨ ਵਾਲੀਆਂ ਦੇਖਣ ਨੂੰ ਮਿਲਦੀਆਂ ਨੇ, ਭਾਵੇਂ ਇੱਕ ਪਾਸੇ ਲੰਗਰ ਚੱਲ ਰਿਹਾ ਹੈ, ਦੂਜੇ ਪਾਸੇ ਉਹ ਬਜ਼ੁਰਗ ਕਿਸਾਨ ਨੇ। ਦੇਖੋ ਜਿਹੜਾ ਟਾਈਮ ਉਹ ਹਾਂ ਜਿਹੜਾ ਟਾਈਮ ਉਹਨਾਂ ਦਾ ਘਰੇ ਬੈਠਣ ਦਾ ਸੀ, ਉਹ ਮੋਰਚੇ 'ਚ ਨੇ।
ਉਹ ਵੇਖ ਆ ਰਿਹਾ ਬਜ਼ੁਰਗ।
ਉਹਨਾਂ ਨੇ ਉਹ ਦੇਖੋ ਸਾਫ਼ ਸਫਾਈ ਦਾ ਧਿਆਨ ਜਿਹੜਾ ਰੱਖਿਆ ਜਾ ਰਿਹਾ ਨਾਲ ਦੀ ਨਾਲ।
ਉਹਦੇ ਵਿੱਚ ਹੋਰ ਗੱਲ ਆ, ਜੇ ਅਸੀਂ ਅੱਜ ਘਰ ਬਹਿ ਰਹੀਏ, ਕੱਲ੍ਹ ਨੂੰ ਸਾਡੇ ਤੇ ਬੋਝ ਜ਼ਿਆਦਾ ਪੈ ਜਾਏ, ਸਾਡਾ ਬਾ- ਬਾਲ ਬੱਚਾ ਸਾਨੂੰ ਰੋਊਗਾ ਵੀ ਤੁਸੀਂ ਉਦੋਂ ਮਰ ਜਾਂਦੇ ਹੋ। ਅਸੀਂ ਅਗਲੀ ਪੀੜ੍ਹੀ ਵਾਸਤੇ ਸੋਚ ਰਹੇ ਹਾਂ। ਔਰ ਕਿਸਾਨਾਂ ਦੀ ਹਾਲਤ, ਮਜ਼ਦੂਰਾਂ ਦੀ ਹਾਲਤ ਬਹੁਤ ਮਾੜੀ ਹੋ ਚੁੱਕੀ ਆ।
ਤੁਸੀਂ ਫੌਜ ਦੇ ਵਿੱਚ ਦੇਖਿਆ ਹੋਵੇਗਾ ਜਦੋਂ ਦੁਸ਼ਮਣ ਦੇ ਦੁਸ਼ਮਣ ਦੇਸ਼ ਦੇ ਨਾਲ ਜਿਹੜੇ ਫਾਇਰਿੰਗ ਜਦੋਂ ਹੁੰਦੀ ਆ, ਪਰ ਕਦੇ ਦੇਖਿਆ ਸੀ ਕਿ ਗਵਾਂਢੀ ਸੂਬਾ ਹੋਊਗਾ, ਉੱਥੇ ਕਦੇ ਐਦਾਂ ਬੈਰੀਕੇਡ ਲੱਗ ਜਾਣਗੇ, ਸੀਮੈਂਟਡ ਦੀਆਂ ਦੀਵਾਰਾਂ ਬਣਨਗੀਆਂ, ਫਿਰ ਰਬੜ ਦੀਆਂ ਬੁਲਟ ਚੱਲਣਗੀਆਂ?
ਉੱਥੇ ਮੈਂ- ਬੇਟਾ ਬੰਗਲਾਦੇਸ਼ ਦੀ ਲੜਾਈ ਲੜੀ ਆ, ਕੋਈ ਉੱਥੇ ਆਪਣਾ ਹੈ ਨਹੀਂ ਸੀ ਇਹ ਬੈ- ਬੈਰੀਗੇਟ, ਸਿੱਧੇ ਵੜਿਆ ਧੱਸ ਦੇ ਕੇ ਹਿੰਮਤ ਨਾਲ।
ਨਹੀਂ, ਮੈਂ ਕਹਿ ਮੈਂ ਕਹਿ ਰਿਹਾ ਕਿ ਕਦੇ ਸੋਚਿਆ ਸੀ ਕਿ ਜਦੋਂ ਪਿੰਡ ਜਾਵਾਂਗੇ, ਜਦੋਂ
ਨਾ, ਕਦੀ ਸੋਚੀ ਨਹੀਂ ਸੀ ਇਹ ਗੱਲ।
ਵੀ ਆਹ ਚੀਜ਼ਾਂ ਬਣਨਗੀਆਂ ਉਰੇ?
ਹਾਂਜੀ, ਇਹਦਾ ਵੇਖੋ ਜੀ, ਸਾਨੂੰ ਇਹ ਚੀਜ਼ ਨੇ ਲਿਆਂਦਾ, ਨਹੀਂ ਤੇ ਬੰਗਲਾਦੇਸ਼ ਚੋਂ ਸਾਡੀਆਂ ਹੱਡੀਆਂ ਵੀ ਨਹੀਂ ਆ ਸਕਦੀਆਂ ਜਿੱਥੇ ਜਾ ਕੇ ਅਸੀਂ ਫਸੇ ਆ। ਖੁੱਲਣਾ ਜ਼ਿਲ੍ਹਾ ਸੀ, ਚਟਾਗੋਂ ਸੀ ਰਾਜਧਾਨੀ ਉਹਨਾਂ ਦੀ। ਅਰੇ ਇੱਕ ਗੱਲ ਹੋਰ ਵੀ ਆ, ਜਦੋਂ ਜਨਰਲ ਨਿਆਜੀ ਨੂੰ ਕੈਦ ਕੀਤਾ ਨਾ ਵਿੱਚ ਸੀ ਉਦੋਂ ਉਹਦਾ ਮੇਰੀ ਆਰਮੀ ਮਾੜੀ ਸੀ। ਹਿੰਦੁਸਤਾਨ ਦੀ ਐਡੀ ਵੱਡੀ ਆਰਮੀ ਹੁੰਦਿਆਂ ਹੋਇਆਂ ਵੀ।
ਸਾਫ਼ ਤੌਰ ਤੇ ਇਹ ਉਹ ਜਵਾਨ ਨੇ ਜਿਹੜੇ ਕਦੇ ਬਾਰਡਰਾਂ ਦੇ ਉੱਪਰ ਸੇਵਾ ਕਰੀ, ਅੱਜ ਉਹ ਕਹਿ ਰਹੇ ਨੇ ਕਿ ਸਾਹਮਣੇ ਜਵਾਨ ਆ, ਇੱਧਰਲੇ ਪਾਸੇ ਕਿਸਾਨ ਆ, ਲੰਗਰ ਨਾਲ ਦੀ ਨਾਲ ਚੱਲ ਰਹੇ ਨੇ, ਹਰ ਚੀਜ਼ ਦਾ ਧਿਆਨ ਆ ਜਿਹੜਾ ਉਹ ਇੱਥੇ ਰੱਖਿਆ ਜਾ ਰਿਹਾ। ਇਸ ਤਸਵੀਰਾਂ ਖਨੌਰੀ ਬਾਰਡਰ ਦੀਆਂ ਨੇ, ਤੁਹਾਨੂੰ ਪਲ ਪਲ ਦੀ ਜਿਹੜੀ ਰਿਪੋਰਟ ਦਿਖਾਵਾਂਗੇ ਕਿਸ ਤਰ੍ਹਾਂ ਇੱਥੇ ਜ਼ਿੰਦਗੀ ਬਸਰ ਹੋ ਰਹੀ ਹੈ, ਕਿਵੇਂ ਕਿਸਾਨ ਨੇ, ਕਿਉਂਕਿ ਜਿਹੜੇ ਕਿਸਾਨਾਂ ਤੋਂ ਚੱਲਿਆ ਫਿਰਿਆ ਨਹੀਂ ਜਾ ਰਿਹਾ, ਵਿਸਾਖੀਆਂ ਦੇ ਸਹਾਰੇ ਦੇ ਨਾਲ, ਫੌੜੀਆਂ ਦੇ ਸਹਾਰੇ ਦੇ ਨਾਲ ਕਿਸਾਨ ਨੇ ਜਿਹੜੇ ਉਹ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਆਪਣੇ ਆਪ 'ਚ ਤਸਵੀਰਾਂ ਬਹੁਤ ਕੁਝ ਬਿਆਨ ਕਰਦੀਆਂ। ਤੁਸੀਂ ਦੇਖੋ ਕਿ ਤੁਰਨਾ ਮੁਸ਼ਕਲ ਹੈਗਾ, ਲੇਕਿਨ ਫਿਰ ਵੀ ਕਿਸਾਨ ਨੌਜਵਾਨ ਨੇ ਜਿਹੜੇ, ਇਹ ਬਾਬਾ ਜੀ ਨੇ ਜਿਹੜੇ ਇੱਥੋਂ ਆਏ ਨੇ। ਬਾਪੂ ਜੀ ਕਿੱਥੋਂ ਆਏ ਹੋ?
ਪਿੱਪਲ ਦੇ ਤਾਂ ਜੀ।
ਅੱਛਾ, ਚੱਲਣਾ ਮੁਸ਼ਕਲ ਆ, ਫੌੜੀਆਂ ਨਾਲ ਚੱਲਦੇ ਹੋ, ਫਿਰ ਵੀ ਧਰਨੇ 'ਚ ਆਏ ਹੋ।
ਹੋਰ ਬੈਠੇ ਆ, ਕੀ ਕਰੀਏ ਬੰਦਾ।
ਬੈਠੇ ਆ ਫਿਰ।
ਮਨ ਦੁਖੀ ਤਾਂ ਹੁੰਦਾ ਹੋਵੇਗਾ ਕਿ ਨਹੀਂ ਨਾ ਹੁੰਦਾ ਤਾਂ ਨਾ ਜਾ ਨਾ
ਮਨ ਤੇ ਬੜਾ ਦੁਖੀ, ਮਨ ਤੇ ਬੜਾ ਮਨ ਇੱਕ ਦੁਖੀ ਹੁੰਦਾ ਯਾਰ। ਅਜੇ ਹਾਲ ਨਾਲ ਬੈਠੇ ਹਾਂ, ਰੱਬ ਤੁਹਾਨੂੰ ਪਤਾ ਨਹੀਂ, ਰੱਬ ਨੂੰ ਪਤਾ ਕਿ ਮਰੀ ਤੇ ਬੈਠੇ ਆ ਨਾ।
ਹੂੰ
ਹਾਲ ਕੋਈ ਨਹੀਂ ਪੈਂਦਾ, ਬੜਾ ਹਾਲ ਵੀਰ, ਮੰਦਾ ਹਾਲ ਹੈ।
ਹੂੰ ਅੱਛਾ, ਰਾਤ ਨੂੰ ਵੀ ਉਰੀ ਰਹਿੰਦੇ ਹੋ?
ਹਾਂ, ਰਾਤ ਨੂੰ ਰਹਿੰਦੇ ਹਾਂ।
ਹੂੰ
ਨਹੀਂ, ਮੇਰਾ ਪਿੰਡ ਨੇ ਤੁਰ ਜਾਂਦਾ ਮੈਂ ਨਾ, ਮੂੰਹ ਨਿਕਲ ਗਿਆ।
ਅੱਛਾ, ਪਿੰਡ ਲੱਗ ਗਿਆ ਫਿਰ ਵੀ ਉਰੇ ਇਹਨਾਂ ਨੂੰ ਸੇਵਾ ਲਈ ਉਰੇ ਇਹਨਾਂ ਦੇ ਰੋਜ਼ ਆਉਂਦੇ।
ਮੇਰਾ ਪਿੰਡ, ਹਾਂ ਹਾਂ, ਸੇਵਾ ਲਈ ਆਇਆ ਮੈਂ, ਸੇਵਾ ਲਈ ਆਇਆ, ਵੇਖਣ ਲਈ ਆਇਆ ਮੈਂ।
ਇਹ ਹੌਸਲਾ ਹੈ ਬਹੁਤ। ਤੁਸੀਂ ਦੇਖੋ ਜਿਹੜਾ ਇਹ ਇਸ ਤਰ੍ਹਾਂ ਦੇ ਬਜ਼ੁਰਗ ਨੇ, ਇਸ ਤਰ੍ਹਾਂ ਦੇ ਜਦੋਂ ਨੌਜਵਾਨ ਬਜ਼ੁਰਗ ਤੁਹਾਡੇ ਨਾਲ ਹੋਣ ਫਿਰ ਕੋਈ ਜੰਗ ਜਿਹੜੀ ਜਿੱਤੀ ਜਾ ਸਕਦੀ ਹੈ, ਪਰ ਆਪਣੇ ਹੱਕਾਂ ਲਈ ਕਿਸਾਨ ਆ ਜਿਹੜਾ ਪੰਜਾਬ ਦਾ ਉਹ ਲੜਾਈ ਲੜ ਰਿਹਾ ਫਿਲਹਾਲ ਹਰਿਆਣਾ ਬਾਰਡਰਾਂ ਦੇ ਉੱਪਰ।
ਹੌਸਲਾ।
ਹੁਣ ਦੇਖਣਾ ਹੋਵੇਗਾ ਕਿ ਅਗਲੀ ਰਣਨੀਤੀ ਕੀ ਕਿਸਾਨ ਬਣਾਉਂਦੇ ਨੇ, ਕਿਉਂਕਿ ਭਾਵੇਂ ਦਿੱਲੀ ਕੂਚ ਕਰਨਾ ਫੈਸਲਾ ਕਰ ਲਿਆ ਗਿਆ ਕਿ ਕੱਲ੍ਹ ਨੂੰ ਗਿਆਰਾਂ ਵਜੇ ਸਾਰੇ ਬਾਰਡਰਾਂ ਤੋਂ ਕਿਸਾਨ ਕੂਚ।